ਸਤਿ ਸ਼੍ਰੀ ਅਕਾਲ ਜੀ। ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਬਾਕੀ ਐਪੀਸੋਡ ਦੀ ਤਰ੍ਹਾਂ ਤੁਹਾਨੂੰ ਇਹ ਐਪੀਸੋਡ ਵੀ ਬਹੁਤ ਵਧੀਆ ਲੱਗੂਗਾ, ਕਿਉਂਕਿ ਇਹਦੀ ਕਹਾਣੀ ਅੱਜ ਕੱਲ੍ਹ ਦੇ ਮਾਹੌਲ ਉੱਤੇ ਪੂਰੀ ਢੁਕਦੀ ਹੈ। ਤੇ ਬਿਨਾਂ ਕੋਈ ਸਮਾਂ ਗਵਾਏ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਹਾਥੀ ਨਹਾ ਧੋ ਕੇ ਜੰਗਲ ਦੇ ਵਿੱਚੋਂ ਦੀ ਜਾ ਰਿਹਾ ਹੁੰਦਾ। ਜਦੋਂ ਉਹ ਜਾ ਰਿਹਾ ਹੁੰਦਾ ਤੇ ਉਹਦੇ ਸਾਹਮਣਿਓਂ ਇੱਕ ਸੂਰ ਲਿਬੜਿਆ ਤਿਬੜਿਆ ਆ ਜਾਂਦਾ। ਹਾਥੀ ਉਸ ਸੂਰ ਨੂੰ ਦੇਖ ਕੇ ਆਪਣਾ ਰਸਤਾ ਬਦਲ ਲੈਂਦਾ, ਦੂਜੇ ਰਸਤੇ ਤੋਂ ਦੀ ਚਲਾ ਜਾਂਦਾ। ਤੇ ਜਿਹੜਾ ਸੂਰ ਹੁੰਦਾ ਉਹਨੂੰ ਵਹਿਮ ਹੋ ਜਾਂਦਾ। ਉਹ ਕਹਿੰਦਾ, ਦੇਖਿਆ, ਐਡਾ ਵੱਡਾ ਹਾਥੀ ਮੇਰੇ ਤੋਂ ਡਰ ਗਿਆ ਤੇ ਮੈਨੂੰ ਦੇਖ ਕੇ ਉਹਨੇ ਰਸਤਾ ਬਦਲ ਲਿਆ। ਉਹ ਇਸੇ ਹੰਕਾਰ ਵਿੱਚ ਇਸ ਗੱਲ ਨੂੰ ਸਾਰੇ ਜਾਨਵਰਾਂ ਦੇ ਨਾਲ ਸ਼ੇਅਰ ਕਰਨ ਲੱਗਾ। ਜਿਹੜਾ ਕੋਈ ਮਿਲਦਾ ਉਹਨੂੰ ਹੀ ਕਹਿਣ ਲੱਗ ਜਾਂਦਾ, ਦੇਖਿਆ, ਮੰਨਦੇ ਹੋ ਮੈਨੂੰ ਕਿ ਹਾਥੀ ਮੈਨੂੰ ਦੇਖ ਕੇ ਆਪਦਾ ਰਸਤਾ ਬਦਲ ਗਿਆ। ਹੌਲੀ ਹੌਲੀ ਇਹ ਗੱਲ ਜੰਗਲ ਦੇ ਰਾਜੇ ਸ਼ੇਰ ਕੋਲ ਪਹੁੰਚੀ। ਸ਼ੇਰ ਬੜਾ ਹੈਰਾਨ ਹੋਇਆ। ਉਹਨੇ ਹਾਥੀ ਨੂੰ ਸੱਦ ਲਿਆ ਤੇ ਉਹਨੂੰ ਬੁਲਾ ਕੇ ਪੁੱਛਣ ਲੱਗਾ ਕਿ ਤੂੰ ਇੰਨਾ ਤਾਕਤਵਰ, ਇੰਨਾ ਹੱਟਾ ਕੱਟਾ, ਤੂੰ ਉਸ ਨਿੱਕੇ ਜਿਹੇ ਸੂਰ ਤੋਂ ਡਰ ਗਿਆ? ਉਹ ਕਹਿੰਦਾ, ਹਾਂਜੀ, ਮੈਂ ਡਰ ਗਿਆ ਜੀ। ਉਹ ਕਹਿੰਦਾ, ਇਹ ਕੀ ਮਤਲਬ ਆ? ਫਿਰ ਹਾਥੀ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ, ਕਹਿੰਦਾ ਕਿ ਇੱਕ ਤਾਂ ਉਹ ਲਿਬੜਿਆ ਤਿਬੜਿਆ ਸੀ, ਮੇਰੇ ਕੋਲ ਉਸ ਵਕਤ ਦੋ ਹੀ ਰਾਸਤੇ ਸੀ, ਜਾਂ ਤਾਂ ਮੈਂ ਰਸਤਾ ਬਦਲ ਲੈਂਦਾ ਜਾਂ ਫਿਰ ਉਹਦੇ ਕੋਲੋਂ ਦੀ ਲੰਘਦਾ, ਜਿਹੜਾ ਕਿ ਆਪ ਲਿਬੜਿਆ ਹੋਇਆ ਉਹਨੇ ਮੈਨੂੰ ਵੀ ਲਬੇੜ ਦੇਣਾ ਸੀ, ਫਿਰ ਮੇਰੇ ਨਾਲ ਬਹਿਸ ਕਰਨੀ ਸੀ। ਤੇ ਇਸ ਤਰ੍ਹਾਂ ਮੈਂ ਉਸ ਚੀਜ਼ ਤੋਂ ਆਪਣੇ ਆਪ ਨੂੰ ਬਚਾਉਣ ਖਾਤਰ ਰਸਤਾ ਬਦਲ ਲਿਆ। ਇਹ ਗੱਲ ਸੂਰ, ਹਾਥੀ ਜਾਂ ਜੰਗਲ ਦੇ ਕਿਸੇ ਜਾਨਵਰ ਤੇ ਨਹੀਂ ਢੁਕਦੀ। ਸਾਡੀ ਜ਼ਿੰਦਗੀ ਵਿੱਚ ਵੀ ਕਈ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਖੁਦ ਤਾਂ ਕੁਝ ਕਰ ਨਹੀਂ ਪਾਉਂਦੇ, ਚਿੱਕੜ 'ਚ ਹੁੰਦੇ ਨੇ ਤੇ ਸਾਡੇ ਕਰੈਕਟਰ ਤੇ ਵੀ ਚਿੱਕੜ ਸੁੱਟਣਾ ਚਾਹੁੰਦੇ ਨੇ। ਇਸ ਲਈ ਸਭ ਤੋਂ ਵਧੀਆ ਤਰੀਕਾ ਹੈ ਉਹਨਾਂ ਲੋਕਾਂ ਨੂੰ ਇਗਨੋਰ ਕਰੋ ਤੇ ਆਪਣੇ ਗੋਲ ਤੇ ਪੂਰਾ ਫੋਕਸ ਕਰੋ। ਇਹ ਤਾਂ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਕੀਮਤੀ ਵਿਚਾਰ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ। ਤੇ ਹੁਣ ਤੱਕ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਕੋਈ ਵੀ ਨਵੀਂ ਕਹਾਣੀ ਆਉਂਦੀ ਹੈ ਜਾਂ ਫਿਰ ਕੋਈ ਵੀ ਫਨੀ ਰੀਲ ਆਉਂਦੀ ਹੈ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਏ। ਧੰਨਵਾਦ ਜੀ।